ਤੇਰਾ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਦਸਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਂ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਜੀ ਤਾਈਂ ਹੋਣਾ ਜੀ ਸਹਾਇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜੋਤ ਗੁਰੂ ਗੋਬਿੰਦ ਜੀ ਵਾਹਿਗੁਰੂ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ ਦੀ ਗਵਾਹੀ ਦੇ ਕੇ ਅਣਡਿੱਠ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ।
ਰੋਕ ਲਿਓ।
ਤੇ ਹੱਲੀ ਯੈਲੋ ਜਰਸੀਆਂ ਦੇ ਵਿੱਚ ਟੌਲੀਆਂ ਦੀ ਟੀਮ ਖੇਡ ਰਹੀ ਆ ਤੇ ਮੈਚ ਹੋਣਗੇ। ਇਹ ਏਜ ਗਰੁੱਪ ਦਾ ਫਾਈਨਲ ਮੈਚ 1 ਫਰਵਰੀ ਨੂੰ ਖੇਡਿਆ ਜਾਵੇਗਾ। 29, 30, 31 ਤੇ 1 ਫਰਵਰੀ ਨੂੰ ਫੁੱਟਬਾਲ ਦਾ ਮਹਾਕੁੰਭ ਹੋਵੇਗਾ, ਜਿੱਥੇ ਪੰਜਾਬ ਨਸ਼ਿਆਂ ਤੋਂ ਦੂਰ ਕੀਤਾ ਜਾਵੇ ਨੌਜਵਾਨੀ ਨੂੰ ਤੇ ਖੇਡਾਂ ਜੋੜਿਆ ਜਾਵੇ। NRI ਵੀਰ ਇਹ ਉਪਰਾਲਾ ਕਰ ਰਹੇ ਨੇ ਤੇ ਪੰਡੋਰੀ ਕੱਪ ਦੋਨੇ ਟੀਮਾਂ ਰੈਡੀ ਰਹਿਣ, ਜੋ ਸਮੇਂ ਦੀ ਬੱਚਤ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ YFC Rajpur ਭਾਈਆਂ ਗਰਾਊਂਡ ਦੇ ਵਿੱਚ ਫੁੱਟਬਾਲ ਦਾ ਮਹਾਕੁੰਭ ਕਰਾਇਆ ਜਾ ਰਿਹਾ ਹੈ। ਪਿੰਡ ਦੇ ਸਹਿਯੋਗ ਨਾਲ, ਪੰਚਾਇਤ ਮੈਂਬਰਾਂ ਦੇ ਸਹਿਯੋਗ ਦੇ ਨਾਲ ਤੇ NRI ਵੀਰਾਂ ਦੇ ਸਹਿਯੋਗ ਦੇ ਨਾਲ 26 ਜਨਵਰੀ 2025 ਤੋਂ ਲੈ ਕੇ 1 ਫਰਵਰੀ 2025 ਤੱਕ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ। ਇੱਥੇ ਫੁੱਟਬਾਲ ਦੀਆਂ ਨਾਮਵਰ ਕਲੱਬਾਂ ਆ ਰਹੀਆਂ ਨੇ। ਫੁੱਟਬਾਲ ਦਾ ਮਹਾਕੁੰਭ 26, 27 ਤੇ 28 ਤਰੀਕ ਤੱਕ ਏਜ ਗਰੁੱਪ ਦੇ ਮੈਚ ਹੋਣਗੇ। ਉਸ ਤੋਂ ਬਾਅਦ 29, 30, 31 ਤੇ 1 ਫਰਵਰੀ ਨੂੰ ਫੁੱਟਬਾਲ ਦਾ ਮਹਾਕੁੰਭ ਪੰਜਾਬ ਦੀਆਂ ਨਾਮਵਰ ਕਾਲਜਾਂ, ਅਕੈਡਮੀਆਂ ਤੇ ਯੂਨੀਵਰਸਿਟੀਆਂ ਖੇਡ ਮੈਦਾਨ ਦੇ ਵਿੱਚ ਖੇਡਣਗੀਆਂ।
ਟੂਰਨਾਮੈਂਟ ਦਾ ਉਦਘਾਟਨ ਪੰਚਾਇਤ ਮੈਂਬਰਾਂ, ਸਰਪੰਚ ਸਾਹਿਬ ਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਕੀਤਾ ਗਿਆ। ਇਨਾਮਾਂ ਦੀ ਵੰਡ ਡਾਕਟਰ ਰਾਜੀ, MP doctor Raj Kumar ji, MLA doctor Ishank ਜੀ ਤੇ ਡਾਕਟਰ ਜਤਿੰਦਰ ਕੁਮਾਰ ਜੀ ਵੱਲੋਂ ਕੀਤਾ ਜਾਵੇਗਾ। 1 ਤਰੀਕ ਨੂੰ ਫਾਈਨਲ ਵਾਲਾ ਦਿਨ ਇਨਾਮਾਂ ਦੀ ਵੰਡ ਇਹਨਾਂ ਵੱਲੋਂ ਕੀਤੀ ਜਾਵੇਗੀ। ਸਾਡੇ ਟੂਰਨਾਮੈਂਟ ਤੇ ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ। ਸਾਡੇ ਟੂਰਨਾਮੈਂਟ ਤੇ ਕਮਰੇ ਦੀ ਲੋੜ ਸੀ, ਉਹਨਾਂ ਨੇ ਕਮਰਾ ਵੀ ਉਪਲਬਧ ਕਰਕੇ ਦਿੱਤਾ ਆ ਤੇ ਸਾਡੀ ਗਰਾਊਂਡ ਦੀ ਜਿਹੜੀ ਵੀ ਚੀਜ਼ਾਂ ਦੀ ਵਰਤੋਂ ਸੀ, ਉਹ ਸਾਨੂੰ ਉਹਨਾਂ ਨੇ ਕਰਕੇ ਮੁਹੱਈਆ ਦਿੱਤੀ ਆ। ਤੇ ਟੂਰਨਾਮੈਂਟ ਦਾ ਉਦਘਾਟਨ ਪਿੰਡ ਦੀ ਪੰਚਾਇਤ ਵੱਲੋਂ ਕੀਤਾ ਗਿਆ ਤੇ ਟੂਰਨਾਮੈਂਟ ਦੀ ਇਨਾਮਾਂ ਦੀ ਵੰਡ MLA doctor Ishank ਜੀ, MP doctor Raj Kumar ਜੀ ਤੇ ਜਤਿੰਦਰ ਕੁਮਾਰ ਜੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।